ਫੈਮਿਲੀ ਜਿਹੜੀ ਹੈ ਪਾਕਿਸਤਾਨ ਤੋਂ ਮਾਈਗ੍ਰੇਟ ਹੋ ਕੇ ਆਈ ਸੀ। ਹੁਣ ਜਦੋਂ ਪਤਾ ਲੱਗਿਆ ਵੀ ਇੱਥੇ ਸਿਵਲ ਹਸਪੀਟਲ 'ਚ ਡੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇੱਕ ਓਪਨ ਜਿਮ ਦੀ ਜ਼ਰੂਰਤ ਹੈ, ਤੇ ਅਸੀਂ ਉਹ ਸੇਵਾ ਲੈ ਕੇ ਪੂਰੀ ਕੀਤੀ ਹੈ।
ਸਾਡੇ ਕੋਲ ਫ੍ਰੀ ਦਵਾਈ ਹੈ ਜੀ, ਕੋਈ ਪੈਸਾ ਨਹੀਂ ਲਿਆ ਜਾਂਦਾ। ਛੱਡਣ ਵਾਲਾ ਪੰਜ ਦਿਨਾਂ 'ਚ ਵੀ ਛੱਡ ਦੋ, ਛੱਡਣ ਵਾਲਾ ਦਿਹਾੜੀ 'ਚ ਛੱਡ ਦੇ, ਛੱਡੇ ਨਾ ਤਾਂ ਦੋ ਸਾਲ ਨਾ ਛੱਡੇ।
ਸਰਦਾਰ ਓਮਕਾਰ ਸਿੰਘ ਪਾਵਾ ਨੇ ਕਿ ਉਹਨਾਂ ਨੇ ਪਹਿਲਾਂ ਹੀ ਵਰਣਨ ਕੀਤਾ ਆਪਣੇ ਪਰਿਵਾਰ ਦੀ ਜਿਹੜੀ ਕੰਟਰੀਬਿਊਸ਼ਨ ਹੈ ਸਿਹਤ ਸੈਕਟਰ ਖੇਤਰ ਦੇ ਵਿੱਚ ਉੱਨੀ ਸੌ ਤਿਹੱਤਰ ਤੋਂ ਲਗਾਤਾਰ ਦੇ ਰਹੇ ਨੇ।
ਅੱਜ ਅਸੀਂ ਅ, ਸਿਵਲ ਹਸਪੀਟਲ ਲੁਧਿਆਣਾ ਵਿੱਚ ਖੜ੍ਹੇ ਹਾਂ। ਇੱਥੇ ਓਪਨ ਜਿਮ ਮਸ਼ੀਨ ਹੈ ਜਿਹੜੀ ਇੰਡੋਰ ਪੇਸ਼ੈਂਟ ਦੇ ਲਈ, ਤੇ ਉਹਦਾ ਉਦਘਾਟਨ ਹੋ ਰਿਹਾ। ਓਂਕਾਰ ਸਿੰਘ ਜੀ ਪਾਵਾ, ਜੋ ਕਿ ਐਮ ਡੀ ਨੇ ਏਵਨ ਸਾਈਕਲ ਦੇ, ਤੇ ਨਾਲ ਹੀ ਸੰਵੇਦਨਾ ਟਰਸਟ, ਇਹਨਾਂ ਦੋਨਾਂ ਨਾਲ ਦਾ ਕੰਬਾਈਨ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ। ਜਿਹੜੇ ਇੰਡੋਰ ਪੇਸ਼ੈਂਟ ਨੇ ਹਸਪੀਟਲ ਦੇ ਅੰਦਰ ਨੇ, ਤੇ ਉਹਨਾਂ ਲਈ ਜਿਮ ਦਾ ਅਰੇਂਜ ਕੀਤਾ ਗਿਆ। ਤੇ ਅਸੀਂ ਤੁਹਾਡੀ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਵਾਂਗੇ। ਡਾਕਟਰ ਅਰਵਿੰਦ ਗੋਇਲ ਜੀ ਨੇ ਸਾਡੇ ਨਾਲ ਜੁੜੇ ਹੋਏ। ਤੇ ਅ, ਡਾਕਟਰ ਸਾਹਿਬ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹਦਾ ਥੋੜ੍ਹਾ ਬਰੀਫ ਕਰ ਦਿਓ।
ਹਾਂ, ਬੇਸਿਕਲੀ ਅੱਜ ਦਾ ਪ੍ਰੋਗਰਾਮ ਤਾਂ ਆਪਣੇ ਨਾ ਡੀ ਐਡਿਕਸ਼ਨ ਦੇ ਵਿੱਚ ਇੱਕ ਓਪਨ ਜਿਮ ਆ ਜਿਹੜਾ ਅੱਜ ਉਹ ਏਵਨ ਸਾਈਕਲ ਵੱਲੋਂ ਡੋਨੇਟ ਕੀਤਾ ਗਿਆ, ਜਿਸ ਨੂੰ ਕਿ ਅੱਜ ਅਸੀਂ ਓਪਨ ਕਰਨ ਜਾ ਰਹੇ ਹਾਂ for the betterment of the patient and for the betterment of the mental health of the patients. ਠੀਕ ਹੈ ਜੀ। ਅਨਦਰ ਥਿੰਗ is ਕਿ ਸਾਡਾ international drug de addiction day ਆ ਜਿਹੜਾ ਛੱਬੀ ਤਰੀਕ ਨੂੰ ਆ, ਤਾਂ ਉਹ ਵੀਕ ਚੱਲ ਰਿਹਾ। ਉਹਦੇ ਰਿਲੇਟਡ ਨਾ ਸਾਡੇ ਕੋਲੇ ਵੋਲੰਟੀਅਰਸ ਜਾਂ ਪੇਸ਼ੈਂਟਸ ਦੋਨੋਂ ਆ ਰਹੇ ਨੇ, ਜਿਨ੍ਹਾਂ ਨੂੰ ਕਿ ਅਸੀਂ ਗਵਰਨਮੈਂਟ ਆਫ ਇੰਡੀਆ ਦੇ ਇੱਕ website ਪੋਰਟਲ ਆ, ਜਿੱਥੋਂ ਅਸੀਂ ਇੱਕ ਸਰਟੀਫਿਕੇਟ ਜਾਰੀ ਕਰ ਰਹੇ ਹਾਂ, ਉਹਨਾਂ ਨੂੰ ਪਲੈਜ ਕਰਾ ਰਹੇ ਹਾਂ ਕਿ ਉਹ ਲੋਕਾਂ ਨੂੰ ਜਾ ਕੇ ਜਾਗਰੂਕ ਕਰਨਗੇ ਨਸ਼ਾ ਛੱਡਣ ਬਾਰੇ, ਉਹਨਾਂ ਦੇ ਰਿਲੇਟਡ ਕਾਉਂਸਲਿੰਗ ਕਰਨਗੇ ਤੇ ਉਹਨਾਂ ਨੂੰ ਜਿਹੜੇ ਵੀ ਰਿਲੇਟਡ ਮੈਂਟਲ ਹੈਲਥ ਇਸ਼ੂਜ਼ ਨੇ, ਉਹਦਾ ਸਟਿਗਮਾ ਦੂਰ ਕਰਨ ਵਾਸਤੇ ਕਾਉਂਸਲ ਕਰਨਗੇ। ਇਹ ਅੱਜ ਸਾਡਾ ਮੇਨ ਜਿਹੜਾ ਇੱਥੇ ਦਾ ਪ੍ਰੋਗਰਾਮ ਰੱਖਿਆ ਗਿਆ। ਸਾਡੇ ਕੋਲ ਫ੍ਰੀ ਦਵਾਈ ਹੈ ਜੀ, ਕੋਈ ਪੈਸਾ ਨਹੀਂ ਲਿਆ ਜਾਂਦਾ। ਐਡਮਿਟ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ। ਉਹਨਾਂ ਨੂੰ ਇੱਥੇ ਫ੍ਰੀ ਸਟੇ ਆ, ਫ੍ਰੀ ਖਾਣਾ ਪੀਣਾ, ਕੁਛ ਵੀ ਨਹੀਂ ਲੱਗਦਾ। ਸਿਰਫ ਇੱਕ ਆਧਾਰ ਕਾਰਡ ਚਾਹੀਦਾ। ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਮਦਦ ਕਰਨ ਲਈ ਤਿਆਰ ਹਾਂ।
ਪਰ ਕਹਿੰਦੇ ਵੀ ਜਿਹੜੀਆਂ ਦਵਾਈਆਂ ਛਡਾਉਂਦੀਆਂ ਨੇ ਤੋਂ ਬਾਅਦ ਚੋਂ ਗੋਲੀਆਂ ਕਹਿੰਦੇ ਪੱਕੀਆਂ ਲੱਗ ਜਾਂਦੀਆਂ ਨੇ, ਉਹਦੇ ਬਾਰੇ ਕੀ ਹੈਗਾ ਜਿਹੜਾ ਕਿ ਆਮ ਲੋਕਾਂ 'ਚ ਕਾਰਨ ਹੈ?
ਕਾਰਨ ਕੀ ਹੈ ਜੀ? Regular treatment and regular visit to the doctor, ਜੋ ਕਿ ਲੋਕ ਨਹੀਂ ਕਰਦੇ ਹੈਗੇ। ਹਾਲਾਂਕਿ ਉਹ ਪੇਸ਼ੈਂਟਸ ਦੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਰੌਲਾ ਕੀ ਹੈ, ਲੋਕ ਸਟਿਗਮੇਟਾਈਜ਼ਡ ਇੰਨੇ ਨੇ ਕਿ ਮੈਨੂੰ ਜੇ ਕਿਸੇ ਨੇ ਦੇਖ ਲਿਆ ਤਾਂ ਉਹ ਸੋਚੂਗਾ ਵੀ ਇਹ ਤਾਂ ਇੱਕ ਐਡਿਕਟ ਆ।
ਮਤਲਬ ਉਹ ਤਾਂ ਉਸ ਚੀਜ਼ ਤੋਂ ਡਰਦੇ ਉਹ ਨਹੀਂ ਆਉਂਦੇ ਹੈਗੇ, ਤਾਂ ਉਹਨਾਂ ਨੂੰ ਲੱਗਦਾ ਪੰਜ ਸੱਤ ਦਿਨਾਂ 'ਚ ਅਸੀਂ ਵੀਨ ਆਫ ਹੋ ਗਏ, ਪਰ ਨਹੀਂ, ਇਹ ਜੇ ਰੈਗੂਲਰ ਸਾਤੋਂ ਆਉਂਦੇ ਰਹਿਣਗੇ, ਇੱਦਾਂ ਦੀ ਨਹੀਂ ਹੈਗਾ ਵੀ ਡਿਪੈਂਡੈਂਸ ਹੋਊਗੀ, ਬੈਟਰ ਹੋ ਜਾਊਗਾ ਪਹਿਲਾਂ ਨਾਲੋਂ।
ਰੈਗੂਲਰ ਇਹ ਕਿੰਨੇ ਕੁ ਮਹੀਨੇ ਦਾ ਟ੍ਰੀਟਮੈਂਟ ਹੈ ਜੇ ਕੋਈ ਛੱਡਣਾ ਚਾਹੇ ਤਾਂ?
ਦੇਖੋ ਜੀ, ਡੀਟੌਕਸੀਫਿਕੇਸ਼ਨ ਤਾਂ ਸੱਤ ਦਿਨਾਂ ਤੋਂ ਇੱਕੀ ਦਿਨਾਂ ਦਾ ਹੈਗਾ, ਰੀਹੈਬਿਲਿਟੇਸ਼ਨ ਸਾਡਾ ਨੱਬੇ ਦਿਨ ਤੋਂ ਛੇ ਮਹੀਨੇ ਵੀ ਚੱਲ ਸਕਦਾ। ਛੱਡਣ ਵਾਲਾ ਪੰਜ ਦਿਨਾਂ 'ਚ ਵੀ ਛੱਡ ਦੇ, ਛੱਡਣ ਵਾਲਾ ਦਿਹਾੜੀ 'ਚ ਛੱਡ ਦੇ, ਛੱਡੇ ਨਾ ਤਾਂ ਦੋ ਸਾਲ ਨਾ ਛੱਡੇ।
ਇਹ ਤੇ ਫਿਰ ਜ਼ਿਆਦਾਤਰ ਮੈਂਟਲੀ ਤੌਰ 'ਤੇ ਹੀ ਪ੍ਰੈਪਰੇਸ਼ਨ ਅਗਰ ਹੈਗੀ ਆ ਕਿ ਛੱਡਣੀ ਚਾਹੁੰਦਾ ਤਾਂ ਹੀ ਛੱਡ ਸਕਦਾ ਹੈ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਸੀਂ ਰੈਗੂਲਰ ਕਾਉਂਸਲਿੰਗ ਸੈਸ਼ਨਸ ਲੈਂਦੇ ਹਾਂ ਉਹਨਾਂ ਦੇ, ਅਨੋਨਮਸ ਗਰੁੱਪਸ ਤਿਆਰ ਕਰਦੇ ਹਾਂ, ਜਿਹਦੇ ਨਾਲ ਉਹ ਬੈਟਰ ਹੋ ਜਾਂਦਾ।
ਜਿਹੜੀਆਂ ਮੈਡੀਸਿਨਸ ਤੁਸੀਂ ਦਿੰਦੇ ਹੋ, ਇਹਦੇ ਇੱਕ ਸਾਈਡ ਇਫੈਕਟ ਵੀ ਨੇ ਜਿਹੜੇ?
ਦੇਖੋ, ਨਸ਼ੇ ਨਾਲੋਂ ਤਾਂ ਘੱਟ ਹੀ ਨੇ, ਸਾਈਡ ਇਫੈਕਟਸ ਹੈਗੇ ਆ, ਮੈਂ ਇਸ ਗੱਲ ਨੂੰ ਇਸ ਗੱਲ ਤੋਂ ਮੁੱਕਰਦਾ ਨਹੀਂ ਹੈਗਾ, ਪਰ ਦੇਖੋ ਨਸ਼ੇ ਨਾਲੋਂ ਤਾਂ ਘੱਟ ਨੇ ਨਾ। ਬੇਸਿਕਲੀ ਤਾਂ ਜੋ ਅਸੀਂ ਕਰ ਰਹੇ ਹਾਂ ਹਾਰਮ ਰਿਡਕਸ਼ਨ ਹੀ ਕਰ ਰਹੇ ਹਾਂ।
ਤੇ ਸਭ ਤੋਂ ਪਹਿਲਾਂ ਪਾਹਵਾ ਸਾਹਿਬ, ਜਿਹੜੀ ਇਹ ਤੁਹਾਡੀ ਇਹ ਛਵੀ ਬਣੀ ਹੋਈ ਹੈ, ਹਰ ਕੋਈ ਪਾਹਵਾ ਸਾਹਿਬ ਨੂੰ ਉਹ ਕੋਈ ਨਹੀਂ ਸਾਨੂੰ ਜਾਣਦੇ ਆ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਇਹ ਕੀ ਹੈ ਗੋਡ ਗ੍ਰੇਸ?
ਦੇਖੋ ਜੀ, ਇਹ ਤਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈਗਾ। ਸਾਡੇ ਫੈਮਿਲੀ ਜਿਹੜੀ ਹੈ ਪਾਕਿਸਤਾਨ ਤੋਂ ਮਾਈਗ੍ਰੇਟ ਹੋ ਕੇ ਆਈ ਸੀ ਔਰ ਸਾਡੇ ਮੇਰੇ ਫਾਦਰ ਔਰ ਮੇਰੇ ਅੰਕਲ ਉਹ ਜਦੋਂ ਉੱਥੋਂ ਆਏ ਤੇ ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਫਾਦਰ ਕਿ ਸਾਡੇ ਦਾਦਾ ਜੀ ਦੀ ਡੈਥ ਹੋ ਗਈ ਸੀ ਉੱਥੇ ਲੈਕ ਆਫ ਮੈਡੀਕਲ ਏਡ ਕਰਕੇ ਪਾਕਿਸਤਾਨ 'ਚ, ਅਤੇ ਉਹਨਾਂ ਦੇ ਦਿਮਾਗ ਸੀਗਾ ਵੀ ਜਦੋਂ ਵੀ ਸਾਡੇ ਕੋਲ ਕੋਈ ਚਾਰ ਪੈਸੇ ਹੋਏ ਤਾਂ ਅਸੀਂ ਇੱਕ ਛੋਟੀ ਮੋਟੀ ਡਿਸਪੈਂਸਰੀ ਬਣਾਵਾਂਗੇ। ਅਤੇ ਉਹ ਜਦੋਂ ਇੱਥੇ ਆ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ, ਵਾਹਿਗੁਰੂ ਦੀ ਬੜੀ ਕਿਰਪਾ ਹੋਈ ਅਤੇ ਉਹਨੇ ਆਪਣਾ ਨਿਹਾਲ ਸਿੰਘ ਪਾਹਵਾ ਚੈਰੀਟੇਬਲ ਟਰਸਟ ਬਣਾਇਆ ਔਰ ਪਹਿਲਾ ਨਿਹਾਲ ਸਿੰਘ ਪਾਹਵਾ ਚੈਰੀਟੇਬਲ ਹਸਪੀਟਲ ਉੱਨੀ ਸੌ ਤਿਹੱਤਰ ਦੇ ਵਿੱਚ ਇੰਡਸਟਰੀ ਏਰੀਆ ਬੀ ਦੇ ਵਿੱਚ ਖੋਲ੍ਹਿਆ ਗਿਆ, ਜਿਹੜਾ ਕਿ ਅੱਜ ਕੋਈ ਦੋ ਸੌ ਬੈੱਡ ਦਾ ਹਸਪੀਟਲ ਹੈ ਔਰ ਕਾਫੀ ਅੱਛੀ ਸਮਾਜ ਦੀ ਸੇਵਾ ਉੱਥੇ ਹੋ ਰਹੀ ਹੈ। ਅਤੇ ਨਾਈਨਟੀ ਸੈਵਨ ਦੇ ਵਿੱਚ ਮੇਰੇ ਮਦਰ ਦੀ ਡੈਥ ਤੋਂ ਬਾਅਦ ਇਹ ਮੇਰੇ ਫਾਦਰ ਨੇ ਇੱਕ ਹੋਰ ਹਸਪੀਟਲ ਹੰਬੜਾਂ 'ਚ ਬਣਾਇਆ, ਜਿਹੜਾ ਨਾਈਨਟੀ ਨਾਈਨ 'ਚ ਸ਼ੁਰੂ ਹੋਇਆ, ਕੁਸ਼ਲਿਆ ਦੇਵੀ ਪਾਹਵਾ ਚੈਰੀਟੇਬਲ ਹਸਪੀਟਲ। ਉਹ ਵੀ ਪੱਚੀ ਬੈੱਡ ਦਾ ਹਸਪੀਟਲ ਹੈ ਹੰਬੜਾਂ ਪਿੰਡ ਦੇ ਵਿੱਚ ਔਰ ਉਹਦਾ ਸਾਰਾ ਮੈਨੇਜਮੈਂਟ ਸੀ ਐਮ ਸੀ ਹਸਪੀਟਲ ਦੇਖਦਾ ਹੈਗਾ ਔਰ ਅਸੀਂ ਪਰਿਵਾਰ ਵੱਲੋਂ ਜੋ ਵੀ ਸੇਵਾ ਉਹਨਾਂ ਦੀ ਕਰ ਸਕਦੇ ਹਾਂ ਕਰਦੇ ਹਾਂ। ਔਰ ਬਾਕੀ ਹੁਣ ਸੀ ਐਸ ਆਰ ਤਾਂ ਸਰਕਾਰ ਨੇ ਪਿਛਲੇ ਕੋਈ ਬਾਰਾਂ ਚੌਦਾਂ ਸਾਲ ਤੋਂ ਸ਼ੁਰੂ ਕੀਤਾ, ਪਰ ਲੇਕਿਨ ਸਾਡੀ ਫੈਮਿਲੀ ਤਾਂ ਸੈਵਨਟੀ ਥ੍ਰੀ ਤੋਂ ਇਹ ਸੀ ਐਸ ਆਰ ਦਾ ਕੰਮ ਕਰ ਰਹੀ ਹੈ। ਹੁਣ ਜਦੋਂ ਪਤਾ ਲੱਗਿਆ ਵੀ ਇੱਥੇ ਸਿਵਲ ਹਸਪੀਟਲ 'ਚ ਡੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇੱਕ ਓਪਨ ਜਿੰਮ ਦੀ ਜ਼ਰੂਰਤ ਹੈ ਅਤੇ ਅਸੀਂ ਉਹ ਸੇਵਾ ਲੈ ਕੇ ਪੂਰੀ ਕੀਤੀ ਹੈ। ਬਸ ਇਹੀ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਅੱਗੇ ਪਰਿਵਾਰ ਵੀ ਜਿਹੜੇ ਆ, ਸਾਡੇ ਅੱਗੇ ਬੱਚੇ ਵੀ ਇਹੀ ਕੰਮ ਇਸ ਤਰ੍ਹਾਂ ਦਾ ਸੀ ਐਸ ਆਰ ਦਾ ਭਲੇ ਦਾ ਕੰਮ ਕਰਦੇ ਰਹਿਣ।
ਜਿਹੜੇ ਆਪਣੇ ਬੱਚੇ ਨਸ਼ੇ 'ਚ ਪਏ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਨਸ਼ੇ ਦੀ ਜਿਹੜੀ ਮਾਰ ਹੈਗੀ ਹੈ ਸਾਡੇ ਪੰਜਾਬ 'ਚ, ਪਤਾ ਨਹੀਂ ਕਿਆ ਕਿਉਂ ਇੰਨੀ ਪੈ ਗਈ ਹੈ, ਕਿਉਂਕਿ ਇੱਥੇ ਪਹਿਲਾਂ ਇੰਨੀਆਂ ਅੱਛਾ ਵਾਤਾਵਰਨ ਸੀਗਾ, ਇੱਥੇ ਇੰਨੀਆਂ ਅੱਛੇ ਸਾਡੇ ਖਿਡਾਰੀ ਸੀਗੇ, ਬੱਚੇ, ਸਭ ਕੁਝ ਸੀਗਾ, ਲੇਕਿਨ ਇਹ ਹੁਣ ਜਿਹੜਾ ਨਸ਼ਾ ਸਰਹੱਦ ਪਾਰ ਤੋਂ ਆ ਰਿਹਾ ਜਾਂ ਜਿੱਥੋਂ ਵੀ ਆ ਰਿਹਾ, ਉਹ ਬੰਦ ਹੋਣਾ ਚਾਹੀਦਾ ਔਰ ਬੱਚਿਆਂ ਨੂੰ ਨਸ਼ੇ ਤੋਂ ਪਰੇ ਹਟ ਕੇ ਆਪਣੇ ਜੀਵਨ ਦਾ ਸੁਧਾਰ ਕਰਨਾ ਚਾਹੀਦਾ, ਆਪਣੇ ਖੇਡਾਂ ਵਿੱਚ ਟਾਈਮ ਲਗਾਉਣ ਜਾਂ ਆਪਣੀ ਪੜ੍ਹਾਈ ਦੇ ਵਿੱਚ ਟਾਈਮ ਲਗਾਉਣ ਔਰ ਆਪਣੀ ਸਿਹਤ ਦਾ ਖਿਆਲ ਰੱਖਣ।
ਧੰਨਵਾਦ ਜੀ।
ਲੇਕਿਨ ਜਿਹੜਾ ਅੱਜ ਦਾ ਮੇਨ ਕੰਮ ਹੈ, ਸਰਦਾਰ ਓਂਕਾਰ ਸਿੰਘ ਪਾਵਾ ਜੀ ਨੇ ਕੀਤਾ। ਇਹ ਜਿਹੜੇ ਨਸ਼ੇ ਵਾਲੇ ਲੋਕ ਹੈ, ਨਸ਼ਾ ਨਾ ਕਰਨ ਜਾਂ ਨਸ਼ਾ ਕਰਕੇ ਜਿਹੜੇ ਛੱਡਣੇ ਚਾਹੁੰਦੇ ਆ, ਉਹਨਾਂ ਲਈ ਇਹ ਚੀਜ਼ ਲਗਾਈ ਹੈ। ਧੰਨਵਾਦ।
ਸੁਭਾਸ਼ ਗੁਪਤਾ। ਪਹਿਲੋਂ ਤਾਂ ਮੈਂ Jujhar Times ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸੰਵੇਦਨਾ ਟਰਸਟ ਦੀ ਸਾਰੀ ਡਿਟੇਲ ਦਿੱਤੀ। ਸੰਵੇਦਨਾ ਟਰਸਟ ਤੇਰਾਂ ਸਾਲ ਤੋਂ ਚੱਲ ਰਿਹਾ ਹੈ। ਇਹਦੇ ਵਿੱਚ ਪੰਦਰਾਂ ਐਂਬੂਲੈਂਸ ਚੱਲ ਰਹੀਆਂ ਅੱਜ ਦੇ ਟਾਈਮ 'ਤੇ। ਦੋ ਐਂਬੂਲੈਂਸ ਵਿੱਚ ਵੈਂਟੀਲੇਟਰ ਵਾਲੀਆਂ ਅਤੇ ਤੇਰਾਂ ਹੈਗੀਆਂ ਵਿਦਆਊਟ ਵੈਂਟੀਲੇਟਰ। ਅਤੇ ਉਰੇ ਜਿਹੜੀ ਮੋਰਚਰੀ ਲੱਗੀ ਹੋਈ ਹੈ, ਉਹ ਫਿਫਟੀ ਤੋਂ ਲੈ ਕੇ ਸੈਵਨਟੀ ਮਤਲਬ ਡੈੱਡ ਬੋਡੀ ਆ ਸਕਦੀ ਹੈ, ਮਤਲਬ ਉਹ ਡੀਪ ਫਰੀਜ਼ਰ ਹੈ। ਅਤੇ ਉਸ ਤੋਂ ਇਲਾਵਾ ਸਾਡੇ ਤਿੰਨ ਸ਼ਵ ਵਾਹਨ ਚੱਲ ਰਹੇ ਹੈ ਅਤੇ ਮੋਬਾਇਲ ਮੋਰਚਰੀਆਂ ਪੰਜ ਚੱਲ ਰਹੀਆਂ ਉਰੇ। ਜੇ ਕਿਸੇ ਦੇ ਘਰ ਸੁੱਖ ਦੁੱਖ ਹੁੰਦਾ, ਉੱਥੇ ਅਸੀਂ ਭੇਜੀ ਦੀ ਹੈ। ਅਤੇ ਚਾਰ ਸੌ ਪੈਂਤੀ ਬੱਚਿਆਂ ਦੀ ਅਸੀਂ ਫੀਸ ਦੇ ਰਹੇ ਹਾਂ। ਜਿਹੜੇ ਗਰੀਬ ਬੱਚੇ ਨੇ, ਉਹਨਾਂ ਦੀ ਫੀਸ ਸੰਵੇਦਨਾ ਟਰਸਟ ਵੱਲੋਂ ਜਾ ਰਹੀ ਹੈ। ਧੰਨਵਾਦ ਜੀ।
ਤੇ ਹੁਣ ਮੈਂ ਤੁਹਾਡੀ ਗੱਲਬਾਤ ਕਰਾ ਰਿਹਾ ਸਾਡੇ ਲੁਧਿਆਣਾ ਦੇ ਸਿਵਲ ਸਰਜਨ ਸਰਦਾਰ ਜਸਵੀਰ ਸਿੰਘ ਔਲਖ ਜੀ ਹੋਣਾ ਨਾਲ। ਸਰ ਜੀ, ਅੱਜ ਜਿਹੜਾ ਓਕੇਜ਼ਨ ਹੋਇਆ, ਸਭ ਤੋਂ ਪਹਿਲਾਂ ਤਾਂ ਆਪ ਜੀ ਇਹਦੇ ਬਾਰੇ ਦੱਸ ਦਿਓ।
ਅਸ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਓਂਕਾਰ ਸਿੰਘ ਪਾਵਾ ਨੇ, ਜਿਹੜੇ ਵੀ ਕਿ ਉਹਨਾਂ ਨੇ ਪਹਿਲਾਂ ਹੀ ਪ੍ਰਣ ਕੀਤਾ, ਆਪਣੇ ਪਰਿਵਾਰ ਦੀ ਜਿਹੜੀ ਕੰਟਰੀਬਿਊਸ਼ਨ ਹੈ ਸਿਹਤ ਸੈਕਟਰ ਖੇਤਰ ਦੇ ਵਿੱਚ ਉੱਨੀ ਸੌ ਤਿਹੱਤਰ ਤੋਂ ਲਗਾਤਾਰ ਦੇ ਰਹੇ ਨੇ, ਅਤੇ ਸੰਵੇਦਨਾ ਟਰਸਟ ਵੱਲੋਂ ਵੀ ਸਿਵਲ ਹਸਪਤਾਲ ਲੁਧਿਆਣਾ ਦੀ ਬਹੁਤ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ। ਅੱਜ ਪਾਵਾ ਸਾਹਿਬ ਵੱਲੋਂ ਸਾਨੂੰ ਇੱਕ ਜਿੰਮ ਜਿਹੜਾ ਕਿ ਸਿਵਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਹੈ, ਉਹਦੇ 'ਚ ਭੇਟ ਕੀਤਾ ਗਿਆ। ਖਾਸ ਕਰਕੇ ਜਿਹੜੇ ਸਾਡੇ ਬੱਚੇ ਨੌਜਵਾਨ ਉੱਥੇ ਦਾਖਲ ਹੋ ਜਾਂਦੇ ਨੇ, ਉਹਨਾਂ ਨੂੰ ਆਪਣੀ ਸਰੀਰਕ ਤੰਦਰੁਸਤੀ ਵਾਸਤੇ ਬਹੁਤ ਜ਼ਿਆਦਾ ਹੈਲਪਫੁਲ ਹੋਵੇਗਾ।
ਸਰ, ਜਿਹੜੇ ਪੇਸ਼ੈਂਟਸ ਨੇ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਕੁਛ ਕੁ ਦੀ, ਹਾਲਾਂਕਿ ਉਹਨਾਂ ਨੇ ਬਹੁਤ ਵਧੀਆ ਫੀਡਬੈਕ ਦਿੱਤਾ ਕਿ ਸਾਰਾ ਸਟਾਫ ਵਧੀਆ, ਡਾਕਟਰ ਸਾਹਿਬ ਦਾ ਬਿਹੇਵੀਅਰ ਵਧੀਆ, ਖਾਣ ਪੀਣ ਨੂੰ ਵੀ ਉਹਨਾਂ ਦਾ ਵਧੀਆ ਮਿਲਦਾ, ਪਰ ਕੁਛ ਕੁ ਦਾ ਕਹਿਣਾ ਸੀ ਕਿ ਕੁਛ ਜਿਹੜੀ ਉਸ ਤੋਂ ਬਾਅਦ ਕੋਈ ਫਾਈਬਰ ਸਕੈਨ ਲਿਖ ਦਿੰਦੇ ਆ, ਉਹ ਸਾਡੇ ਕੋਲ ਇੰਨੇ ਪੈਸੇ ਨਹੀਂ ਹੁੰਦੇ। ਕੀ ਉਹ ਸਿਵਲ ਹਸਪੀਟਲ ਵੱਲੋਂ ਫ੍ਰੀ ਨਹੀਂ ਹੈ ਜਾਂ ਜਿਹੜੀ ਬਾਹਰੋਂ ਲਿਖਦੇ ਹੋ ਕਿੱਥੋਂ ਕਰਾਉਣਾ?
ਇਹ ਤੁਸੀਂ ਮੇਰੇ ਧਿ ਮੇਰੇ ਧਿਆਨ 'ਚ ਲਿਆਂਦਾ, ਮੈਂ ਇਸ ਨੂੰ ਬਾਅਦ 'ਚ ਮਤਲਬ ਕਿ ਐਸ ਐਮ ਓ ਮੈਡਮ ਨਾਲ ਜਾਂ ਸੰਬੰਧਿਤ ਡਾਕਟਰ ਸਾਹਿਬਾਨ ਨਾਲ ਮਿਲ ਕੇ ਅਸੀਂ ਇਹਨੂੰ ਡਿਸਕਸ ਕਰਾਂਗੇ।
ਇੱਕ ਸਾਡੀ ਬੇਨਤੀ ਹੈ ਜੁਝਾਰ ਟਾਈਮ ਵੱਲੋਂ ਵੀ, ਕਿਰਪਾ ਕਰਕੇ ਜਿਹੜੇ ਉਹਨਾਂ ਦੇ ਵਾਸ਼ਰੂਮ ਆ, ਉਹਨਾਂ 'ਚ ਤੁਸੀਂ ਗੇੜਾ ਜ਼ਰੂਰ ਮਾਰ ਕੇ ਆਇਓ। ਕੰਪਲੇਂਟ ਨਹੀਂ ਕੋਈ ਨਹੀਂ, ਪਰ ਜਾ ਕੇ ਜ਼ਰੂਰ ਆਇਓ।
ਕੋਈ ਗੱਲ ਨਹੀਂ, ਲਾਜ਼ਮੀ ਅਸੀਂ ਆਪਣੇ ਨਰਸਿੰਗ ਸਿਸਟਮ ਨੂੰ ਦੁਬਾਰਾ ਤਾੜਨਾ ਕਰਾਂਗੇ ਵੀ ਜੇ ਕਿਤੇ ਵੀ ਸਫਾਈ ਦਾ ਕੋਈ ਖਿਆਲ ਨਹੀਂ ਹੈ ਤਾਂ ਸਫਾਈ ਦਾ ਖਿਆਲ ਰੱਖਿਆ ਜਾਵੇ।
ਧੰਨਵਾਦ ਜੀ। ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ, ਜਿਹਦੇ ਹਰੇਕ ਸਫੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ?
ਨਹੀਂ ਨਾ ਆਉਂਦਾ। ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ ਜੁਝਾਰ ਟਾਈਮ ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।